ਪਹਾੜਾਂ 'ਚ ਪਾਈ ਬੈਠੇ ਆ ਇਹ ਸੁੱਖ ਵਿਲਾਸ, ਔਰ ਜਿਹੜੇ ਹੋਟਲ ਪਾਈ ਬੈਠੇ ਆ, ਇਹ ਸਰਕਾਰ ਕਬਜ਼ੇ 'ਚ ਲਊਗੀ ਇਹਨਾਂ ਨੂੰ। ਇਹ ਲੋਕਾਂ ਦੇ ਪੈਸੇ ਦੇ ਬਣੇ ਹੋਏ ਆ, ਇਹ ਲੋਕਾਂ ਦੇ ਪੈਸੇ ਲੁੱਟ ਕੇ ਬਣੇ ਹੋਏ ਆ। ਸੁੱਖ ਵਿਲਾਸ, ਇਹ ਹੋਟਲ ਫਲਾਨੇ ਧਮਕੇ, ਸਰਕਾਰ ਕਬਜ਼ੇ 'ਚ ਲਊਗੀ ਇਹਨਾਂ ਨੂੰ। ਔਰ ਕਬਜ਼ੇ 'ਚ ਲੈ ਕੇ ਫਿਰ ਢਾਉਣਾ ਨਹੀਂ, ਢਾਉਣੇ ਨਹੀਂ ਹੈਗੇ, ਸਕੂਲ ਬਣਾ ਦਾਂਗੇ। ਸੁੱਖ ਵਿਲਾਸ ਦੇ ਹਰੇਕ ਕਮਰੇ ਦੇ ਪਿੱਛੇ ਪ੍ਰਾਈਵੇਟ ਪੂਲ ਹੈ, ਸਵਿਮਿੰਗ ਪੂਲ। 7 ਲੱਖ ਰੁਪਏ ਕਿਰਾਇਆ ਦਾ ਕਿਰਾਇਆ ਹੈ। ਪਹਾੜਾਂ 'ਚ ਪਾਈ ਬੈਠੇ ਆ ਇਹ ਸੁੱਖ ਵਿਲਾਸ, ਔਰ ਜਿਹੜੇ ਹੋਟਲ ਪਾਈ ਬੈਠੇ ਆ, ਇਹ ਸਰਕਾਰ ਕਬਜ਼ੇ 'ਚ ਲਊਗੀ ਇਹਨਾਂ ਨੂੰ। ਇਹ ਲੋਕਾਂ ਦੇ ਪੈਸੇ ਦੇ ਬਣੇ ਹੋਏ ਆ, ਇਹ ਲੋਕਾਂ ਦੇ ਪੈਸੇ ਲੁੱਟ ਕੇ ਬਣੇ ਹੋਏ ਆ। ਸੁੱਖ ਵਿਲਾਸ, ਇਹ ਹੋਟਲ ਫਲਾਨੇ ਧਮਕੇ, ਸਰਕਾਰ ਕਬਜ਼ੇ 'ਚ ਲਊਗੀ ਇਹਨਾਂ ਨੂੰ। ਔਰ ਕਬਜ਼ੇ 'ਚ ਲੈ ਕੇ ਫਿਰ ਢਾਉਣਾ ਨਹੀਂ, ਢਾਉਣੇ ਨਹੀਂ ਹੈਗੇ, ਸਕੂਲ ਬਣਾ ਦਾਂਗੇ। ਸੁੱਖ ਵਿਲਾਸ ਦੇ ਹਰੇਕ ਕਮਰੇ ਦੇ ਪਿੱਛੇ ਪ੍ਰਾਈਵੇਟ ਪੂਲ ਹੈ, ਸਵਿਮਿੰਗ ਪੂਲ। 7 ਲੱਖ ਰੁਪਏ ਕਿਰਾਇਆ ਦਾ ਕਿਰਾਇਆ ਹੈ, 7 ਲੱਖ। ਤੇ ਜੇ ਵੱਡਾ ਕਮਰਾ ਲੈਣਾ ਉਹਦਾ 12-13 ਲੱਖ ਰੁਪਏ ਕਿਰਾਇਆ ਹੈ। ਹਰੇਕ ਕਮਰੇ ਦਾ ਪ੍ਰਾਈਵੇਟ ਪੂਲ ਹੈ। ਤੇ ਆਪਾਂ ਸਕੂਲ ਬਣਾ ਕੇ ਨਾਲੇ ਆਪਣੇ ਕੋਲ ਨਾਰਾ ਬਹੁਤ ਵਧੀਆ ਬਣ ਜੂ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ, ਵਧੀਆ ਬਣ ਜੂਗਾ। ਸਹੀ ਹੈ ਨਾ? ਲੜੀ ਜਾਣ ਬਾਅਦ ਚ, ਲੜੀ ਜਾਣ ਬਾਅਦ ਚ ਹਾਈ ਕੋਰਟਾਂ 'ਚ ਤੇਰਾ ਸਕੂਲ ਖੋਲ ਦੋ ਉੱਥੇ। ਇਹਨਾਂ ਨੇ ਸਮਝਿਆ ਕੀ ਹੋਇਆ ਇਹਨਾਂ ਨੇ? ਸੋ ਵੀਰੋ, ਮੈਂ ਪੈਸੇ ਪੂਸੇ ਕਮਾਉਣ ਤਾਂ ਆਇਆ ਨਹੀਂ। ਮੇਰੇ ਵਰਗੇ ਕਮਲੇ ਬੰਦੇ ਨੂੰ ਕਿਸੇ ਨੇ ਕਿਹਾ, ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਲਾ ਲੈਂਦਾ। ਮੇਰੇ ਵਰਗੇ ਨੂੰ ਕਿਹਾ ਕਿਸੇ ਨੇ ਕਿ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰਿਆ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗਿਓਂ ਜਵਾਬ ਆਇਆ, ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ। ਉਹ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ, ਜੇ ਨਾਨਕ ਹੱਟੀ ਪਾ ਲੈਂਦਾ।
ਵੀਰੋ, ਜੇ ਗੁਰੂ ਨਾਨਕ ਸਾਹਿਬ ਦੁਕਾਨ ਖੋਲ ਕੇ ਬਹਿ ਜਾਂਦੇ, ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਕਿਰਤ ਕਰੋ ਦਾ ਹੋਕਾ ਕੌਣ ਦਿੰਦਾ? ਫਿਰ ਭਾਈ ਲਾਲੋ ਤੇ ਮਲਕ ਭਾਗੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ, ਕਿਹੜੀ ਹਲਾਲ ਦੀ ਹੈ, ਕਿਹੜੀ ਹਰਾਮ ਦੀ ਹੈ? ਹਰ ਗੱਲ ਪੈਸੇ ਪਿੱਛੇ ਨਹੀਂ ਹੁੰਦੀ। ਸਾਡੇ ਗੁਰੂਆਂ ਨੇ ਸਾਨੂੰ ਦੱਸਿਆ ਹੋਇਆ ਕਿ ਜੇ ਗਰੀਬ ਦਾ ਭਲਾ ਕਰਤਾ, ਗਰੀਬ ਦੀ ਹਾਂ ਪਰਮਾਤਮਾ ਦੀ ਦਰਗਾਹ, ਸਿੱਧਾ ਰਸਤਾ ਹੈ। ਗਰੀਬਾਂ ਦੀ ਬਦਦੁਆ ਨਾ ਲਓ। ਇਹਨਾਂ ਨੇ ਲਈਆਂ ਹੀ ਗਰੀਬਾਂ ਦੀਆਂ ਬਦਦੁਆਵਾਂ ਨੇ, ਤਾਈਓ ਆਹ ਹਾਲਤ ਹੋ ਗਈ ਹੁਣ। ਉਹ ਮਜੀਠੀਏ ਨਾਲ, ਸੁਖਬੀਰ ਨਾਲ ਗੱਡੀ 'ਚ ਬੈਠਣ ਨੂੰ ਬੰਦਾ ਨਹੀਂ ਲੱਭਦਾ। ਅਗਲਾ ਕਹਿੰਦਾ ਜੇ Facebook ਤੇ ਫੋਟੋ ਆ ਗਈ, ਗਾਲਾਂ ਪੈਣਗੀਆਂ ਥੱਲੇ। ਆਹ ਹਾਲਤ ਹੈ ਇਹਨਾਂ ਦੀ। ਸੋ ਵੀਰੋ, ਮੈਂ ਤਾਂ ਤੁਹਾਡੇ ਵਰਗਾ ਐਂ ਆ ਔਰ ਐਂ ਰਹੂੰ। ਮੇਰੇ 'ਚ ਬਦਲਾਅ ਕਾਹਦਾ ਆ ਜਾਊਗਾ?